ਤੋਲ ਕੇ ਮਤਲਬ ਇੱਕ ਆਈਡੀਆ ਦੱਸਿਆ ਤੁਹਾਨੂੰ, ਇਹ 75 ਰੁਪਏ ਕਿਲੋ ਅਸੀਂ ਦੇ ਦਿੰਦੇ ਆ ਇਹਦੇ ਨਾਲ ਦਾ 4 ਇੰਚੀ ਦੇ।
ਠੀਕ ਹੈ, ਠੀਕ।
ਇਹਦੇ 4 ਇੰਚੀ ਲੈ ਲਓ, 5 ਇੰਚੀ ਲੈ ਲਓ, ਇਸੀ ਦੇ ਵਿੱਚ ਹੈ। ਬਾਕੀ ਜਿਵੇਂ ਜਿਵੇਂ ਕੁਆਲਿਟੀ ਵਧੀ ਜਾਊਗੀ, ਉਵੇਂ ਰੇਟ ਥੋੜਾ ਹਿਸਾਬ ਨਾਲ ਚੇਂਜ ਹੁੰਦਾ ਜਾਏਗਾ।
ਹਾਂ।
ਇਹ 15 ਟਨ ਦਾ ਹੁੰਦਾ, 4.5 ਇੰਚੀ ਕਹਿੰਦੇ ਆ ਇਹਨੂੰ।
ਠੀਕ ਹੈ, ਇਹ 15 ਟਨ ਦਾ ਆ ਗਿਆ।
ਹਾਂਜੀ, ਇਹ ਸਾਰਿਆਂ ਦੀ 6 ਮਹੀਨੇ ਦੀ ਗਾਰੰਟੀ ਹੁੰਦੀ ਹੈ।
ਇਹ 4.5 ਇੰਚ ਮੈਨੂੰ ਲੱਗਦਾ ਵੀ ਇਹ ਕਿੰਨੇ ਇੰਚ? 5, 5.5 ਇੰਚੀ।
ਇਹ 5.5 ਇੰਚੀ ਹੈ। ਆਹ ਪਏ 5.5 ਇੰਚ।
ਇਹ 5.5 ਇੰਚ ਕਿੰਨੇ ਟਨ ਦੇ ਵਿੱਚ ਆ ਗਈ?
ਇਹ 25 ਟਨ।
ਤੇ ਜਿਹੜਾ ਪੁਰਾਣਾ ਇਹ ਫਿਰ ਇਹ ਕਿਵੇਂ ਹਿਸਾਬ ਕਿਤਾਬ ਵੇਚਦੇ ਜੀ ਆਪਾਂ?
ਇਹ ਅਲੱਗ-ਅਲੱਗ ਰੇਟ ਹੈ ਜੀ, 8 ਨਟਾ 3000 ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਇੱਕ 10 ਨਟਾ ਹੁੰਦਾ ਹੈ, ਉਹ 3250 ਰੁਪਏ ਦਾ ਹੈਗਾ। 13,000 ਦੇ ਚਾਰ ਨੇ ਆਹ ਵਾਲੇ ਜਿਹੜੇ ਆ 10 ਨਟੇ।
3250 ਦਾ। ਠੀਕ ਹੈ, ਇਹ 10 ਦਾ ਹੋ ਗਿਆ। ਇਹ
ਹਾਂਜੀ, ਸਿੰਗਲ ਕੜਾ ਹੋਏਗਾ। ਇੱਕ ਆ ਸਾਡੇ ਕੋਲ ਰਬੜ ਚੜਿਆ ਟਾਇਰ ਹੁੰਦਾ 1000 ਰੁਪਏ ਦਾ।
1000 ਰੁਪਏ ਜਿਹੜਾ ਆਮ ਟਰਾਲੀ ਦੇ ਵਿੱਚ ਪੈਂਦਾ ਹੈ।
ਹਾਂਜੀ, ਇਹ 5000 ਰੁਪਏ ਦਾ ਟਾਇਰ ਹੈ, ਰਬੜ ਦੀ ਗਾਰੰਟੀ ਹੈ 1 ਸਾਲ ਦੀ।
ਇਹ ਕਿੰਨਾ ਨੰਬਰ ਆ ਵੀਰ ਜੀ?
ਇਹ 1016,
ਇਹ 1016 ਤੇ ਇਹ ਆਮ ਆਪਣੇ ਇਹ ਤਾਂ ਪਹਿਲਾਂ ਜਿੱਪਾਂ ਇਹ ਜਿੱਪਾਂ ਪੰਜ ਪੈਂਦੇ ਹੋਣੇ ਹਨਾ ਜੀ?
ਇਹ 17 ਨੰਬਰ ਦੇ ਹੁੰਦੇ ਆ। ਹਾਂਜੀ, ਜੀਪਾਂ 'ਚ ਵੀ ਪੈਂਦੇ ਆ, ਟਰੈਕਟਰ ਫਰੰਟ ਵੀ ਪੈਂਦੇ ਆ।
ਹਾਂਜੀ ਹਾਂਜੀ। ਇਹ ਐਕਸਲ ਕਾਹਦੇ ਵਾਸਤੇ ਨੇ ਜੀ ਇਹ?
ਇਹ ਛੋਟੀ ਟਰਾਲੀਆਂ ਦੇ ਨੇ, ਸਾਇਲੈਂਟ ਜਨਰੇਟਰਾਂ 'ਚ ਪੈਂਦੇ ਆ।
ਠੀਕ ਹੈ ਜੀ। ਪੁਰਾਣੇ ਟਾਇਰਾਂ ਦੇ ਵਿੱਚ ਵੀ ਪੱਕਿਆਂ ਦੇ ਵਿੱਚ ਪੂਰਾ ਖਜ਼ਾਨਾ ਹੀ ਹੈ। ਮੈਨੂੰ ਲੱਗਦਾ ਜੀ 50% ਤੋਂ ਲੈ ਕੇ 90% ਤੱਕ ਟਾਇਰ ਵੀ ਉਹਨਾਂ ਕੋਲ ਹੈਗੇ ਨੇ। ਮਾੜੀ ਜਿਹੀ ਨਿਗਾਹ ਮਰਾਇਆ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਪਟਿਆਲੇ ਟਰੈਕਟਰ ਮਾਰਕੀਟ ਦੇ ਵਿੱਚ। ਉਰੇ ਵੀਰੋ ਦੀ ਦੁਕਾਨ ਅਗਲੀ ਦਿਖਾ ਦੇ, ਚੰਨੀ ਸਾਹਨੀ ਟਾਇਰਸ। ਆਪਣੇ ਚੈਨਲ ਤੇ ਤੁਹਾਨੂੰ ਪਤਾ ਡਿਮਾਂਡ ਆ ਰਹੀ ਸੀ, ਕਈ ਭਰਾਵਾਂ ਨੇ ਡਿਮਾਂਡ ਕਰਤੀ ਵੀ ਜਿਹੜੇ ਟਰਾਲੀ ਦੇ ਐਕਸਲ ਨੇ ਵੀ ਉਹਨਾਂ ਦੀ ਵੀਡੀਓ ਬਣਾਓ। ਉਰੇ ਭਰਾ ਉਹਨਾਂ ਕੋਲ ਆ ਤੁਸੀਂ ਦੇਖ ਸਕਦੇ ਹੋ ਐਕਸਲਾਂ ਦਾ ਭੰਡਾਰੇ ਪਿਆ। ਆਪਣੇ ਜਿਹੜਾ ਬਾਈ ਜੀ ਨੇ, ਬਾਈ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਬਾਈ ਜੀ ਉਹਨਾਂ ਕੋਲ ਕੀ ਕੀ ਸਮਾਨ ਆ ਤੇ ਐਕਸਲਾਂ ਦੇ ਵਿੱਚ ਕਿਹੜੇ ਕਿਹੜੇ ਐਕਸਲ ਨੇ। ਤੇ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
Thank you ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੇ ਫਰਮ ਦਾ ਐਡਰੈਸ ਤੇ ਲੋਕੇਸ਼ਨ ਦੱਸ ਦਿਓ ਜੀ।
ਫਰਮ ਦਾ ਨਾਮ ਹੈ ਚੰਨੀ ਸਾਹਨੀ ਟਾਇਰ, 175 ਨੰਬਰ ਸ਼ਾਪ ਹੈ ਸਾਡੀ ਟਰੈਕਟਰ ਮਾਰਕੀਟ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਸਪਿੰਦਰ ਸਿੰਘ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ? ਜਸਵਿੰਦਰ ਸਿੰਘ। ਹਾਂਜੀ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਕਸਲਾਂ ਦੀ ਜੀ। ਤੇ ਆਪਣੇ ਕੋਲ ਕਿੰਨੇ ਕਿੰਨੇ ਇੰਚੀ ਐਕਸਲ ਪਿਆ ਤੇ ਕਿੰਨੇ ਕਿੰਨੇ ਫੁੱਟ ਦੇ ਵਿੱਚ ਮਿਲ ਜਾਂਦਾ ਹੈ ਤੇ ਕੀ ਵੇਟ ਵੂਟ ਹੁੰਦਾ ਜੀ ਇਹਨਾਂ ਦਾ?
ਐਕਸਲ ਤਾਂ 3 ਇੰਚੀ, 4 ਇੰਚੀ, 5 ਇੰਚੀ, 6 ਇੰਚੀ ਸਾਰੇ ਮਿਲ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਹ ਹੁਣ ਹੈਗੇ ਆ ਗੱਠਾਂ ਵਾਸਤੇ ਜਿਹੜੇ ਯੂਜ਼ ਹੋ ਰਹੇ ਆ, 8 ਫੁੱਟੀਆਂ ਟਰਾਲੀਆਂ ਤੇ ਜਿਹੜੇ ਯੂਜ਼ ਹੁੰਦੇ ਆ।
ਇਹ 8 ਫੁੱਟ ਦਾ ਐਕਸਲ ਹੈ ਜੀ।
ਹਾਂਜੀ ਹਾਂਜੀ, 8 ਫੁੱਟੀ ਟਰਾਲੀਆਂ ਨੂੰ ਹੁੰਦੇ ਆ ਇਹ ਗੱਠਾਂ ਵਾਸਤੇ।
ਠੀਕ ਹੈ ਜੀ। ਹਾਂਜੀ।
ਗੱਠਾਂ ਵਾਲੀ ਟਰਾਲੀਆਂ ਬਣ ਰਹੀਆਂ ਨਾ ਅੱਜਕੱਲ, ਇਹ ਉਹਦੇ ਵਾਸਤੇ ਯੂਜ਼ ਹੁੰਦੇ ਆ, ਲੰਬੇ ਐਕਸਲ ਹੁੰਦੇ ਆ।
ਵੈਸੇ ਅੱਜ ਕੱਲ੍ਹ ਤਾਂ ਮੇਰੇ ਹਿਸਾਬ ਨਾਲ ਜਿਵੇਂ 20 25 25 ਫੁੱਟ ਦੇ ਚੌੜੀਆਂ ਟਰਾਲੀਆਂ ਬਣੀ ਜਾਂਦੀਆਂ ਨੇ, ਉਹਨਾਂ ਵਾਸਤੇ ਵੀ ਚੱਲੀ ਜਾਂਦਾ ਹੋਊਗਾ।
ਹਾਂਜੀ ਹਾਂਜੀ, ਇਹ ਉਹਦੇ ਵਾਸਤੇ ਹੀ ਆ। ਹਾਂਜੀ, ਜਿਹੜੇ ਟਰਾਲੀਆਂ ਵਾਲੇ ਆ ਉਹ ਫਿਰ ਸਾਡੇ ਤੋਂ ਲੈ ਜਾਂਦੇ ਨੇ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਨਟੀ ਹੈ ਹੱਬ ਹੈ ਜੀ ਇਹਨੂੰ?
ਇਹ 8 ਨਟੀ ਹੁੰਦੀ।
8 ਨਟੀ ਹੱਬ ਹੈ। ਠੀਕ ਹੈ, ਠੀਕ ਹੈ ਜੀ। ਇਹ ਹੋ ਗਈ 8 ਫੁੱਟ ਦਾ। ਤੇ ਇਹ ਮੋਟਾਈ ਕਿੰਨੀ ਹੈ ਜੀ ਇਹਦੀ?
ਇਹ 4 ਇੰਚੀ ਚ ਮਿਲ ਜਾਂਦਾ, 5 ਇੰਚੀ ਚ ਮਿਲ ਜਾਂਦਾ।
4 ਇੰਚ ਦੇ ਤੇ 5 ਇੰਚ ਦੇ ਵਿੱਚ। ਤੇ ਹੋਰ ਕਿਹੜੇ ਕਿਹੜੇ ਐਕਸਲ ਪਏ ਨੇ ਆਪਣੇ ਕੋਲ?
ਹੋਰ ਆ ਜਿਵੇਂ 6.5 ਫੁੱਟੀਆਂ ਦੇ,
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ 4 ਇੰਚੀ ਦੇ ਵਿੱਚ ਹੈ। ਆਹ ਸਾਰਾ 4 ਇੰਚੀ ਦਾ ਮਾਲ ਪਿਆ।
ਤੇ ਇਹ ਕਿੰਨੇ ਇੰਚੀ ਹੱਬ ਦੇ ਵਿੱਚ ਨੇ ਜੀ? ਕਿੰਨੇ ਨਟ, ਸੌਰੀ, ਕਿੰਨੇ ਨਟ?
ਇਹ 8 ਨਟੇ ਦੇ ਵਿੱਚ।
8 ਨਟ ਦੇ ਵਿੱਚ।
ਹਾਂਜੀ।
ਤੇ 10 ਨਟੀ ਹੱਬ ਵਾਲੇ ਵੀ ਆਪਣੇ ਕੋਲ ਹੈਗੇ ਨੇ ਜੀ?
ਹਾਂਜੀ, 10 ਵਾਲੇ ਵੀ ਮਿਲ ਜਾਣਗੇ।
ਠੀਕ ਹੈ, 10
ਆਹ 10 ਵਾਲੀ ਪਿਆ ਦੇਖੋ।
ਆਹ ਗੁਰਦੀਪ, 10 ਨਟੀ ਹੱਬ ਵਾਲਾ ਦਿਖਾ ਦੇ ਇੱਧਰ।
ਇਹ ਓਰੀਜਨਲ ਹੱਬ ਪਈ ਹੋਈ ਹੈ।
ਠੀਕ ਠੀਕ ਹੈ ਜੀ।
ਇਹ ਜੇ ਆਪਾਂ ਤੋਲ ਕੇ ਲੈਣਾ, ਤੋਲ ਕੇ ਵੀ ਦੇ ਦਿੰਦੇ ਆ 75 ਰੁਪਏ ਕਿਲੋ।
75 ਰੁਪਏ ਕਿਲੋ ਤੋਲ ਕੇ।
ਤੋਲ ਕੇ ਵੀ ਦੇ ਦਿੰਦੇ ਆ।
ਠੀਕ ਹੈ, ਠੀਕ ਹੈ।
ਹੱਬ ਦੀ 5 ਸਾਲ ਦੀ ਗਾਰੰਟੀ ਹੁੰਦੀ ਹੈ ਉਹਦੀ।
ਤੇ ਇਹ ਕਿੰਨੇ ਕੁ ਕਿਲੋ ਦਾ ਹੁੰਦਾ, ਕੋਈ ਹਿਸਾਬ ਹੈ ਜੀ?
ਇਹ ਤੋਲ ਕੇ ਵੈਸੇ ਆਈਡੀਆ ਹੁੰਦਾ, ਬਾਕੀ 2 ਤੋਂ 2.25 ਦੇ ਵਿੱਚ ਆਈਡੀਆ ਮੰਨ ਕੇ ਚੱਲੋ।
ਹਾਂਜੀ, ਫਿਰ ਵੈਸੇ ਵੀ ਇਹ ਮਤਲਬ ਵੀ
2 ਕੁਇੰਟਲ, 2.25 ਕੁਇੰਟਲ ਇੰਨੇ ਦੇ ਵਿੱਚ ਹੁੰਦਾ।
ਠੀਕ ਹੈ।
ਬਾਕੀ ਕੰਡੇ ਤੇ ਰੱਖ ਕੇ ਜਿੰਨਾ ਵਜਨ ਹੋਏਗਾ 75 ਰੁਪਏ ਕਿਲੋ ਦੇ ਹਿਸਾਬ ਨਾਲ।
75 ਰੁਪਏ ਕਿਲੋ ਹਿਸਾਬ ਨਾਲ ਦੇ ਦਿੰਦੇ ਆ।
ਜਿਹੜੇ ਮੇਰੇ ਵੀਰ ਜਿਹੜੇ ਟਰਾਲੀਆਂ ਵਾਲੇ ਹੈਗੇ ਆ, ਤੋਲ ਕੇ ਟਰਾਲੀਆਂ ਬਣਾਉਂਦੇ ਆ, ਇਹ ਉਹਨਾਂ ਵਾਸਤੇ ਬੈਨੀਫਿਟ ਹੈ।
ਤੇ ਇੱਧਰ ਮਤਲਬ ਵੀ ਇਹ ਦੂਆ ਆ ਗਿਆ ਨਾ ਜੀ?
ਇਹ ਰੇਲ ਦੇ ਆ ਗਏ।
ਇਹ ਰੇਲ ਦੇ ਐਕਸਲ ਆ ਗਏ। ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ 22 ਨੰਬਰ ਬੈਰਿੰਗਾਂ 'ਚ ਹੈ, ਕੋਈ 24 ਨੰਬਰ ਬੈਰਿੰਗਾਂ 'ਚ ਹੈ, ਇਹ ਅਲੱਗ-ਅਲੱਗ ਹੁੰਦਾ ਸਭ।
ਠੀਕ ਹੈ ਜੀ। ਇਹ ਮੰਨ ਕੇ ਚੱਲੋ ਵੀ ਜਿਵੇਂ ਬੈਰਿੰਗ ਦੇ ਹਿਸਾਬ ਨਾਲ ਵੀ ਹੱਬ ਛੋਟੀ ਬੜੀ, ਕਿਸੇ ਭਾਰੀ ਆਈ ਜਾਂਦੀ, ਕਿਸੇ ਛੋਟੀ ਆਈ ਜਾਂਦੀ।
ਹਾਂਜੀ ਹਾਂਜੀ। ਇਹ ਫੋਰਜਿੰਗ ਹੱਬ ਹੁੰਦੀ ਹੈ।
ਠੀਕ ਹੈ ਜੀ।
ਆ ਫੋਰਜਿੰਗ ਹੱਬਾਂ ਪਈਆਂ ਸਾਰੀਆਂ।
ਜਿਵੇਂ ਇੱਧਰ ਹੱਬਾਂ ਦਿਖਾ ਦੇ, ਆ ਵਿੱਚ ਸਮਾਰ ਕੇ ਮਾਰ ਦੇ ਕੈਮਰਾ।
ਇਹ ਸਾਰੀ ਫੋਰਜਿੰਗ ਹੱਬ ਹੁੰਦੀ ਹੈ।
ਤੇ ਵੀਰ ਜੀ, ਫਿਰ ਮੈਨੂਫੈਕਚਰਿੰਗ ਤੁਹਾਡੀ ਖੁਦ ਦੀ ਹੈ ਜਾਂ ਜਿਹੜੇ ਆਪ ਬਣਾਉਂਦੇ ਹੋ?
ਆਪਣੀ ਮੈਨੂਫੈਕਚਰਿੰਗ। ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ।
ਆਪਣੀਆਂ ਖਰਾਦਾਂ ਲੱਗੀਆਂ।
ਉਰੀ ਬਣਦਾ ਜੀ ਇੱਥੇ ਹੀ?
ਹਾਂਜੀ, ਪਿੱਛੇ ਹੀ ਬਣਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਕੀ ਕੀ ਆਪਣੇ ਕੋਲ ਸਮਾਨ ਆਪਾਂ
ਟਰਾਲੀ ਦੇ ਧੁਰੇ ਹੁੰਦੇ ਆ ਸਾਡੇ ਕੋਲ।
ਠੀਕ ਹੈ ਜੀ।
ਐਕਸਲ ਹੋ ਗਏ, ਇਸ ਤੋਂ ਇਲਾਵਾ ਟਰਾਲੀ ਦੇ ਰਿੰਮ, ਟਾਇਰ, ਹੁੱਕ, ਜੈਕ, ਸਾਰਾ ਸਮਾਨ ਹੁੰਦਾ।
ਐਕਸਲ ਜਿਹੜੀ ਆਪਾਂ ਨੂੰ ਕੋਈ ਵੀ ਐਕਸਲ ਆ ਵੀ ਚਾਹੇ ਮੰਨ ਕੇ ਚਲੋ ਵੀ ਤੋਲ ਕੇ।
ਤੋਲ ਕੇ ਮਤਲਬ ਇੱਕ ਆਈਡੀਆ ਦੱਸਿਆ ਤੁਹਾਨੂੰ, ਇਹ 75 ਰੁਪਏ ਕਿਲੋ ਅਸੀਂ ਦੇ ਦਿੰਦੇ ਆ ਇਹਦੇ ਨਾਲ ਦਾ 4 ਇੰਚੀ ਦੇ।
ਠੀਕ ਹੈ, ਠੀਕ।
ਇਹਦੇ 4 ਇੰਚੀ ਲੈ ਲਓ, 5 ਇੰਚੀ ਲੈ ਲਓ, ਇਸੀ ਦੇ ਵਿੱਚ ਹੈ। ਬਾਕੀ ਜਿਵੇਂ ਜਿਵੇਂ ਕੁਆਲਿਟੀ ਵਧੀ ਜਾਊਗੀ, ਉਵੇਂ ਰੇਟ ਥੋੜਾ ਹਿਸਾਬ ਨਾਲ ਚੇਂਜ ਹੁੰਦਾ ਜਾਏਗਾ।
ਹਾਂਜੀ ਹਾਂਜੀ।
ਜੇ ਨਗ ਦੇ ਹਿਸਾਬ ਨਾਲ ਲੈਣਾ ਪਰ ਪੀਸ ਵੀ ਮਿਲ ਜਾਂਦਾ ਹੈ, ਜੇ ਤੋਲ ਕੇ ਲੈਣਾ ਤੋਲ ਕੇ ਵੀ ਮਿਲ ਜਾਂਦਾ।
ਤੋਲ ਕੇ ਮਿਲ ਵੀ ਜਿਹੜੀ ਉਹਦਾ ਥੋੜਾ ਜਿਹਾ ਜਿਵੇਂ ਰੇਟ ਦਾ ਮਾੜਾ ਮੋਟਾ ਫਰਕ ਪੈ ਜਾਂਦਾ।
ਦੋਨੋਂ ਰੇਟ ਅਵੇਲੇਬਲ ਹੈ। ਹਾਂਜੀ ਹਾਂਜੀ।
ਇਹਦੇ ਵਿੱਚ 5-4 ਰੁਪਏ ਇੱਧਰ ਤੇ ਉੱਧਰ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਆਪਾਂ ਟਾਇਰ ਹੱਬਾਂ ਦਿਖਾਈਏ?
ਹਾਂਜੀ।
ਨਾ ਸੌਰੀ, ਆਪਾਂ ਨਾ ਆਹ ਰਿਮ।
ਆ ਜੈਕ ਹੈ ਜੀ ਟਰਾਲੀ ਦੇ, ਇਹ ਦੇਖ ਲਓ।
ਠੀਕ ਹੈ ਜੀ। ਇਹ ਆਪਣੇ ਕੋਲ ਜੈਕ ਰੱਖੇ ਹੋਏ ਨੇ ਆਪਾਂ ਨੇ, ਹੈ ਜੀ?
ਹਾਂਜੀ ਹਾਂਜੀ।
ਤੇ ਇਹ ਕਿੰਨੇ ਕਿੰਨੇ ਟਨ ਦੇ ਜੈਕ ਨੇ ਜੀ?
ਇਹ 15 ਟਨ ਦਾ ਹੁੰਦਾ, 4.5 ਇੰਚੀ ਕਹਿੰਦੇ ਆ ਇਹਨੂੰ।
ਠੀਕ ਹੈ, ਇਹ 15 ਟਨ ਦਾ ਆ ਗਿਆ।
ਹਾਂਜੀ, ਇਹ ਸਾਰਿਆਂ ਦੀ 6 ਮਹੀਨੇ ਦੀ ਗਾਰੰਟੀ।
ਇਹ 4.5 ਇੰਚ ਮੈਨੂੰ ਲੱਗਦਾ ਵੀ ਇਹ ਕਿੰਨੇ ਇੰਚ?
ਇਹ 5.5 ਇੰਚ।
5.5 ਇੰਚੀ।
ਆ ਪਏ 5.5 ਇੰਚੀ।
ਇਹ 5.5 ਇੰਚ ਕਿੰਨੇ ਟਨ ਦੇ ਵਿੱਚ ਆ ਗਈ?
ਇਹ 25 ਟਨ।
ਠੀਕ ਹੈ ਜੀ। ਇਹ ਵੀ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ?
ਨਹੀਂ, ਇਹ ਟਰੇਡਰ ਆ ਸੀ।
ਠੀਕ, ਇਹ ਟਰੇਡਰ ਦਾ ਮਤਲਬ ਕਿੰਨੇ ਟਨ ਤੱਕ ਫਿਰ ਜੈਕ ਆਪਾਂ ਆਪਣੇ ਕੋਲ ਅਵੇਲੇਬਲ ਹੈਗਾ ਜੀ? ਮਤਲਬ ਕਿੰਨੇ ਟਨ ਤੋਂ ਲੈ ਕੇ ਕਿੰਨੇ ਟਨ ਤੱਕ?
25, 30, 35 ਟਨ ਤੱਕ ਸਾਡੇ ਕੋਲ ਅਵੇਲੇਬਲ ਹੈ।
ਜਿਹੜੀ 35 ਟਨ ਤੱਕ ਆਪਣੇ ਕੋਲ ਜੈਕ ਪਏ ਨੇ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਟਰਾਲੀਆਂ ਦੇ ਰਿਮ ਹੁੰਦੇ ਆ ਸਾਡੇ ਕੋਲ, ਉਹ ਦਿਖਾ ਦਿਓ।
ਅਰੇ ਕਰੀਬ ਆਪਾਂ ਮਰਾ ਦਿੰਦੇ ਗਾ।
ਆ ਬਈ।
ਜਿੱਧਰ ਰਿਮ ਪਏ ਨੇ, ਦੇਖੋ ਜੇ ਕਿਸੇ ਮੇਰੇ ਭਰਾ ਨੂੰ ਚਾਹੀਦੇ ਹੋਣ, ਰਿਮਾਂ ਦੇ ਭੰਡਾਰ ਬਾਈ ਉਹਨਾਂ ਕੋਲ ਪੂਰਾ ਏ। ਤੇ ਵੀਰ ਜੀ, ਇਹ ਮੰਨ ਵੀ ਆਪਣੇ ਇਹ ਪੁਰਾਣੇ ਨੇ ਜਾਂ ਬ੍ਰਾਂਡ ਨਿਊ ਵੀ ਰੱਖਦੇ ਆਪਾਂ ਜੀ?
ਇਹ ਪੁਰਾਣੇ ਆ, ਵੈਸੇ ਨਵੇਂ ਵੀ ਹੁੰਦੇ ਆ ਸਾਡੇ ਕੋਲ।
ਤੇ ਨਵੇਂ ਵੀ ਹੈਗੇ ਨੇ ਜੀ?
ਹਾਂਜੀ।
ਤੇ ਜਿਹੜਾ ਪੁਰਾਣਾ ਇਹ ਫਿਰ ਇਹ ਕਿਵੇਂ ਹਿਸਾਬ ਕਿਤਾਬ, ਕਿਸ ਹਿਸਾਬ ਕਿਤਾਬ ਵੇਚਦੇ ਜੀ ਆਪਾਂ?
ਇਹ ਅਲੱਗ-ਅਲੱਗ ਰੇਟ ਹੈ ਜੀ, 8 ਨਟਾ 3000 ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਇੱਕ 10 ਨਟਾ ਆਉਂਦਾ ਹੈ, ਉਹ 3250 ਰੁਪਏ ਦਾ ਹੈਗਾ। 13,000 ਦੇ ਚਾਰ ਨੇ ਆਹ ਵਾਲੇ ਜਿਹੜੇ ਆ 10 ਨਟੇ।
ਉਹ 3250 ਦਾ। ਠੀਕ ਹੈ, ਇਹ 10,000 ਦੇ ਹੋ ਗਿਆ ਇਹ।
ਹਾਂਜੀ, ਸਿੰਗਲ ਕੜਾ ਹੋਏਗਾ।
ਠੀਕ ਹੈ ਜੀ, ਇਹ 13,000 ਦੇ ਚਾਰ ਪੀਸ ਹੋ ਗਏ ਹੈ।
ਹਾਂਜੀ।
ਤੇ ਫਿਰ ਨਵੇਂ ਦੇ ਵਿੱਚ ਕਿਸ ਹਿਸਾਬ ਦਾ ਪੈਂਦਾ ਜੀ?
ਨਵਾਂ 5000 ਦਾ ਇੱਕ ਪੈਂਦਾ, 20,000 ਦੇ ਚਾਰ, 10 ਨਟੇ।
20,000 ਦੇ ਚਾਰ ਆ। ਇਹ ਮੰਨ ਕੇ ਚਲੋ ਜਿਵੇਂ ਨਵਾਂ ਔਰ ਪੁਰਾਣਾ ਹੈ, ਇਹਦੇ ਵਿੱਚ ਬੰਦਾ ਕੋਈ ਡਿਫਰੈਂਸ ਤਾਂ ਕੋਈ ਖਾਸ ਨਹੀਂ ਹੁੰਦਾ ਹੋਣਾ ਜੀ?
ਨਹੀਂ, ਕੋਈ ਜ਼ਿਆਦਾ ਹੋ ਸਕਦਾ, ਇਹਨੂੰ ਰੰਗ ਮਾਰੋ ਜੀ, ਨਵਾਂ ਬਣ ਜਾਂਦਾ।
ਇਹੀ ਨਵਾਂ ਬਣ ਜਾਂਦਾ ਜੀ। ਕਿਉਂ ਲੋਹਾ
ਟਰਾਲੀਆਂ ਵਾਲੇ ਸਾਰੇ ਪੁਰਾਣੇ ਹੀ ਲੈ ਕੇ ਜਾਂਦੇ।
ਦੇਖੋ, ਵੈਸੇ ਪਤਾ ਗਲਿਆ ਵਾ ਨਹੀਂ ਹੋਣਾ ਚਾਹੀਦਾ ਜੀ। ਉਹ ਤਾਂ ਹੁਣ ਆਹ ਨਿੱਗਰ ਪਏ ਨੇ, ਇਹਨਾਂ ਦਾ ਕੀ ਵਿਗੜਦਾ।
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰੇ ਮਿਲਣਗੇ।
ਹੁਣ ਜੇ 7000 ਦਾ ਫਾਇਦਾ ਹੁੰਦਾ ਬੰਦੇ ਦਾ, ਤਾਂ ਹੋਰ ਕੀ ਚਾਹੀਦਾ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਦੂਜੇ ਨੰਬਰ 'ਤੇ ਗੱਲ ਕਰੀਏ ਟਾਇਰਾਂ ਦੀ, ਇਹ ਟਾਇਰਾਂ ਦੇ ਵਿੱਚ ਆਪਣੇ ਕੋਲ।
ਇਹ ਟਰਾਲੀਆਂ ਦੇ ਟਾਇਰ ਨੇ ਸਾਰੇ।
ਠੀਕ ਹੈ ਜੀ, ਇਹ ਟਰਾਲੀਆਂ ਦੇ ਆ ਗਏ ਹੈ ਜੀ।
ਜੇ ਕਿਸੇ ਨੂੰ 1220 ਦਾ ਮਾਲ ਚਾਹੀਦਾ ਹੋਵੇ ਮਿਲਟਰੀ ਦਾ, ਉਹ ਵੀ ਹੈਗਾ ਸਾਡੇ ਕੋਲ। ਟਰਾਲੀਆਂ 'ਚ ਪੈਂਦੇ ਨੇ, ਮਸ਼ੀਨਾਂ 'ਚ ਪੈਂਦੇ ਆ।
ਠੀਕ ਹੈ ਜੀ। ਤੇ ਜਿਵੇਂ ਇਹ ਟਾਇਰ ਆ, ਇਹ ਕਾਫੀ ਚੌੜਾ ਜਿਹਾ ਲੱਗ ਰਿਹਾ ਦੇਖਣ ਨੂੰ।
ਹਾਂਜੀ, ਇਹ 1220 ਦਾ ਹੁੰਦਾ।
ਇਹ ਮਿਲਟਰੀ ਵਾਲਾ ਹੈ ਜੀ?
ਹਾਂਜੀ,
ਇਹ ਮੈਨੂੰ ਲੱਗਦਾ ਵੀ ਊਂ ਵੀ ਥੋੜਾ ਜਿਹਾ ਚੜਾਈ ਦੇ ਵਿੱਚ ਉੱਚਾ ਵੀ ਜ਼ਿਆਦਾ ਹੁੰਦਾ ਹੋਊਗਾ ਚੜਾਈ ਦੇ ਵਿੱਚ, ਉਚਾਈ ਦੇ ਵਿੱਚ।
ਚੌੜਾਈ 'ਚ ਹੁੰਦਾ ਸਾਰਾ। ਹਾਂਜੀ,
ਤੇ ਇਹ
ਇਹਦੇ ਨਾਲ ਟਰਾਲੀ ਦੱਬਦਾ ਨਹੀਂ ਟਾਇਰ ਇਹ ਵਾਲਾ ਨਾ, ਜਿੰਨਾ ਮਰਜ਼ੀ ਲੋਡ ਪਾਈ ਜੋ, ਵਧੀਆ ਕੰਮ ਦਿੰਦਾ।
ਠੀਕ, ਇਹ ਤਾਂ ਮੈਨੂੰ ਲੱਗਦਾ ਵੀ ਚਾਹੇ ਟੰਨਾਂ ਦੇ ਹਿਸਾਬ ਨਾਲ ਝੱਲਣਾ ਕੰਮ ਹੁੰਦਾ ਹੋਊਗਾ ਜੀ।
ਹਾਂਜੀ ਹਾਂਜੀ, ਇਹ ਹੈਵੀ ਡਿਊਟੀ ਟਾਇਰ ਹੁੰਦਾ। ਇਹ 18 ਪਲਾਈ ਦੇ ਵਿੱਚ ਹੁੰਦਾ।
ਹਾਂਜੀ ਹਾਂਜੀ। ਤੇ ਫਿਰ ਇਹਨਾਂ ਦਾ ਕੀ ਹਿਸਾਬ ਕਿਤਾਬ ਆ ਜੀ?
ਹਿਸਾਬ ਤਾਂ ਮੰਨ ਕੇ ਚੱਲੋ ਅਸੀਂ 5500 ਰੁਪਏ ਤੋਂ ਟਾਇਰ ਸ਼ੁਰੂ ਹੋ ਜਾਂਦਾ ਏ।
ਠੀਕ, ਇੱਕ ਟਾਇਰ ਹੈ ਜੀ।
ਹਾਂਜੀ ਹਾਂਜੀ, ਇੱਕ ਆ ਸਾਡੇ ਕੋਲ ਰਬੜ ਚੜਿਆ ਟਾਇਰ ਹੁੰਦਾ 1000 ਰੁਪਏ ਦਾ।
ਇਹ 1000 ਰੁਪਏ ਜਿਹੜਾ ਆਮ ਟਰਾਲੀ ਦੇ ਵਿੱਚ ਪੈਂਦਾ ਹੈ ਜੀ।
ਹਾਂਜੀ, ਇਹ 5000 ਰੁਪਏ ਦਾ ਟਾਇਰ ਹੈ, ਰਬੜ ਦੀ ਗਰੰਟੀ ਹੈ 1 ਸਾਲ ਦੀ।
ਜਿਹੜੀ ਐਨ ਵੀ ਪੂਰੀ ਰਬੜ ਇਹਦਾ ਨਵੇਂ ਵਰਗੇ ਜੀ।
ਨਵੇਂ ਜੀ ਨਵੇਂ, ਨਵੀਂ ਰਬੜ ਹੁੰਦੀ ਹੈ।
ਹਾਂਜੀ ਹਾਂਜੀ। ਤੇ 20,000 ਦੇ ਵਿੱਚ ਚੌਖੜਾ ਮਿਲ ਜੂਗਾ ਜੀ।
ਚੌਖੜਾ ਮਿਲ ਜੂਗਾ ਤੁਹਾਨੂੰ, ਚਾਰੇ ਟਾਇਰ ਮਿਲ ਜਾਣਗੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਆਹ ਮਾਲ ਹੈਗਾ ਸਾਡੇ ਕੋਲ, ਇਹ ਟਾਇਰ ਨੇ 16 28 ਦੇ ਜੇ ਟਰੈਕਟਰ ਦੇ, ਨਵੇਂ ਵਰਗੇ ਹੁੰਦੇ ਆ, 90 ਪੈਸੇ, 95 ਪੈਸੇ,
ਇਹ ਟਰੈਕਟਰ ਦੇ ਆ ਗਏ ਹੈ ਜੀ। 16 9 28। ਹਾਂਜੀ, ਆਹ ਦੇਖ ਲਓ ਭਰਾਵੋ, ਕੋਈ ਮੇਰਾ ਵੀਰ ਹੁੰਦਾ ਏ, ਜਿਵੇਂ ਆਪਾਂ ਫਿਰਦੇ ਰਹਿੰਦੇ ਆ ਤੇ ਕੋਈ ਸਾਨੂੰ ਬੰਦੇ ਕਿਸਾਨ ਟੱਕਰਦੇ ਰਹਿੰਦੇ ਨੇ, ਜਿਹੜੇ ਜਨਾਂ ਦੀ ਪਹੁੰਚ ਨਹੀਂ ਹੁੰਦੀ ਨਵੇਂ ਤੱਕ, ਆਹ ਵੀਡੀਓ ਨਾਲ ਵਧੀਆ ਕੰਡੀਸ਼ਨ ਦੇ ਟਾਇਰ ਪਏ ਨੇ। ਮੈਨੂੰ ਲੱਗਦਾ ਇਹ 90 ਪੈਸੇ ਬੜੇ ਆਰਾਮ ਨਾਲ ਪਏ ਹੋਣੇ ਹੈ ਨਹੀਂ।
90 ਤੋਂ 95 ਪੈਸੇ ਹੁੰਦੇ।
ਤੇ ਫਿਰ ਇਹ ਕਿਸ ਹਿਸਾਬ ਨਾਲ ਆਪਾਂ ਵੇਚਦੇ ਆ ਜੀ?
ਜਿਵੇਂ ਨਵੇਂ 56,000 ਦਾ ਜੋੜਾ ਹੁੰਦਾ, ਇਹ ਤੁਹਾਨੂੰ 42,000 43,000 ਦੀ ਰੇਂਜ 'ਚ ਨਵੇਂ ਵਰਗੇ ਮਿਲ ਜਾਂਦੇ ਆ।
ਹਾਂਜੀ। ਫਿਰ ਤਾਂ ਜਿਹੜੀ 16-17 ਹਜ਼ਾਰ ਦਾ ਫਾਇਦਾ ਬੰਦੇ ਦਾ ਹੁੰਦਾ ਹੈ।
ਹਾਂਜੀ, ਅਲੱਗ-ਅਲੱਗ ਰੇਂਜ ਹੈ, ਜਿਵੇਂ ਆਹ ਪਈ ਹੈ ਜੋੜੀ, ਇਹ 40,000 ਦੀ ਹੈ, MRF ਦੀ ਹੈ।
ਠੀਕ ਹੈ ਜੀ, ਇਹ MRF ਦੀ ਹੈਗੀ ਹੈ।
ਇਹ ਵੀ MRF ਦੀ ਹੈ, ਇਹ 43,000 ਦੀ ਹੈ।
ਠੀਕ ਹੈ ਜੀ।
ਇਹ ਗੁੱਡੀਅਰ ਹੈ, ਇਹ ਵੀ 43,000 ਦੀ ਹੈ।
ਇਹ ਵੀ 43,000 ਦੀ ਹੈ।
ਮਾਲ ਜਿਹੜਾ 90 ਪੈਸੇ ਪਲੱਸ ਹੋਏਗਾ।
ਠੀਕ ਹੈ ਜੀ, 90 ਪੈਸੇ ਪਲੱਸ ਹੋਊਗਾ ਜੀ ਕੋਲ।
ਹਾਂਜੀ
ਤੇ ਹੋਰ ਟਾਇਰ ਟੂਰ ਹੋਰ ਵੀ ਪੈਣੇ ਜੀ ਆਪਣੇ ਕੋਲ?
ਹਾਂਜੀ, ਇੱਧਰ ਦੇਖ ਸਕਦੇ ਹੋ ਜੀ।
ਆ ਮੋਡੀਫਾਈ ਟਾਇਰ ਹੁੰਦੇ ਟਰੈਕਟਰ ਫਰੰਟ।
ਤੁਸੀਂ ਵੀ ਦਿਖਾ ਦੇ ਸਮਾਰ ਕੇ, ਜਿਹੜੇ ਆਪਣੇ ਭਰਾ ਹੁਣ ਅੱਜ ਕੱਲ੍ਹ ਸ਼ੌਕੀਨ ਨੇ, ਮੂਹਰੇ ਚੌੜੇ ਟਾਇਰ ਦੇ ਰਿਮ ਪਾ ਕੇ ਪਾਉਂਦੇ ਨੇ, ਉਹ ਵੀ ਟਾਇਰ ਬਾਈ ਉਹਨਾਂ ਕੋਲ ਪਏ ਨੇ ਤੇ ਇੱਧਰ ਆ ਪਏ ਨੇ। ਵੈਸੇ ਇਹਦੀ ਜਾਣਕਾਰੀ ਗੁਰਦੀਪ ਨੂੰ ਹੋਵੇਗੀ ਵੀ ਇਹ ਥੋੜਾ ਜ਼ਿਆਦਾ ਦੇਖਦਾ ਰਹਿੰਦਾ ਜੀ। ਇਹ ਕਿੰਨਾ ਨੰਬਰ ਆ ਵੀਰ ਜੀ?
ਇਹ 1016।
ਇਹ 1016 ਤੇ ਇਹ ਆਮ ਆਪਣੇ ਇਹ ਤਾਂ ਪਹਿਲਾਂ ਇਹ ਜਿੱਪਾਂ 'ਚ ਪੈਂਦੇ ਹੋਣੇ ਹਨਾ ਜੀ?
ਇਹ 17 ਨੰਬਰ ਦੇ ਹੁੰਦੇ ਆ। ਜੀਪਾਂ 'ਚ ਵੀ ਪੈਂਦੇ ਆ, ਟਰੈਕਟਰ ਫਰੰਟ ਵੀ ਪੈਂਦੇ ਆ।
ਹਾਂਜੀ ਹਾਂਜੀ। ਰਿਮ ਰੁਮ ਇਹਦੇ ਹੈਗੇ ਨਾ ਕੋਲ ਅਵੇਲੇਬਲ ਨੇ?
ਹਾਂਜੀ ਹਾਂਜੀ, ਰਿਮ ਵਿੱਚ ਫਿੱਟ ਹੈ ਇਹਦੇ, ਸਟੱਪਣੀ ਹੈ।
ਅਗਲੀ ਦਿਖਾ ਦੇ, ਪੂਰਾ ਰਿਮ ਦੇ ਵਿੱਚ ਆ। ਇਹ ਫਿਰ ਸਣੇ ਰਿਮ ਕਿੰਨੇ ਦਾ ਜੋੜਾ ਦਿੰਦੇ?
17,000 ਦਾ ਜੋੜਾ ਜੀ।
17,000 ਦਾ ਵਿੱਚ ਰਿਮ ਫਿੱਟੜ
ਵਿੱਚ ਹੀ ਰਿਮ, ਟਿਊਬ, ਟਾਇਰ ਸਭ ਕੁਝ ਵਿੱਚ ਹੀ।
ਠੀਕ ਹੈ ਜੀ। ਤੇ ਜੋੜੇ ਦਾ ਰੇਟ ਜੀ ਵਿੱਚ ਟਿਊਬ ਸਾਰਾ ਨਹੀਂ ਵਿੱਚ ਕੰਪਲੀਟ ਬੈਠੂਗਾ ਮੰਨ ਕੇ ਚਲੋ ਜੀ।
ਜੋੜੇ ਦਾ ਰੇਟ ਹੈ। ਹਾਂਜੀ ਹਾਂਜੀ ਹਾਂਜੀ।
ਤੇ ਆਹ ਜੀ
ਇਹ 17 ਨੰਬਰ ਦੇ ਵਿੱਚ ਆਏ ਹੋਏ।
ਇਹਦੇ ਵਿੱਚ ਵੀ ਰਿਮ ਫਿੱਟੜ ਆ ਜੀ?
ਨਹੀਂ, ਇਹਦੇ 'ਚ ਫਿਲਹਾਲ ਫਿੱਟ ਨਹੀਂ ਹੈ, ਪਰ ਫਿੱਟ ਹੋ ਜਾਊਗਾ।
ਇਹਨੇ ਫਿੱਟ ਹੈ, ਫਿੱਟ ਕਰਕੇ ਦੇ ਦੇਣਗੇ ਜਾਣੀ।
ਰਿਮ ਹੈਗੇ ਆ ਸਾਡੇ ਕੋਲ। ਹਾਂਜੀ ਹਾਂ।
ਤੇ ਫਿਰ ਇਹ ਜੋੜਾ ਕਿੰਨੇ ਦਾ ਪੈਂਦਾ ਜੀ?
ਇਹ ਤੁਸੀਂ ਮੰਨ ਕੇ ਚੱਲੋ 26,000 ਦਾ ਜੋੜਾ ਪੈਂਦਾ।
ਇਹ 26,000 ਦਾ ਹੈ ਜੀ ਕੰਪਲੀਟ ਜੋੜਾ।
ਕੰਪਲੀਟ ਰਿਮਾਂ ਸਣੇ।
ਠੀਕ ਹੈ ਜੀ। ਰਿਮਾਂ ਸਣੇ ਵਿੱਚ ਟਿਊਬ ਟਾਇਰ ਵਗੈਰਾ ਵਗੈਰਾ ਸਭ ਕੁਛ ਆ।
ਹਾਂਜੀ ਹਾਂਜੀ।
ਤੇ ਹੋਰ ਵੀ ਹੈਗੇ ਨੇ ਆਪਣੇ ਕੋਲ ਮੋਡੀਫਾਈ ਜਿਹੜੇ ਟਾਇਰ?
ਇਹਦੇ ਵਿੱਚ ਤੁਸੀਂ ਕਾਰ ਦਿਖਾ ਸਕਦੇ ਹੋ ਆਪਣੇ।
ਅਗਲੀ ਬਾਰ ਦਿਖਾ ਦੇ ਇੱਧਰ। ਇਹ ਆਪਣੇ ਦੂਸਰੇ ਰੋਡ ਹੋ ਗਏ ਸਾਫ ਗੁੱਡੀ ਦੇ ਵਿੱਚ।
ਉਧਰ ਅੰਦਰ ਲੱਗਦੇ।
ਤੇ ਇਹ ਕਿੰਨੇ ਹਿਸਾਬ ਕਿਸ ਹਿਸਾਬ ਦਾ ਪੈਂਦਾ ਜੀ?
ਇਹ ਮੰਨ ਕੇ ਚੱਲੋ ਤੁਸੀਂ 28,000 ਰੁਪਏ ਦਾ ਜੋੜਾ ਪੈਂਦਾ।
ਠੀਕ ਹੈ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਵੀ ਜ਼ਿਆਦਾਤਰ ਜਿਵੇਂ ਬੇਲਰਾਂ ਬੁਲਰਾਂ ਦੇ ਵਿੱਚ ਆਉਂਦੇ ਨੇ ਹਨਾ ਜੀ?
ਨਹੀਂ ਨਹੀਂ, ਇਹ ਮੋਡੀਫਾਈ ਟਾਇਰ ਦਾ ਟਰੈਕਟਰ ਫਰੰਟ 'ਚ ਪੈਂਦੇ ਜ਼ਿਆਦਾ।
ਠੀਕ ਹੈ, ਠੀਕ ਹੈ ਜੀ। ਵੈਸੇ ਮੈਂ ਕਈ ਬੇਲਰਾਂ ਦੇ ਵਿੱਚ ਵੀ ਇਹੋ ਜਿਹੇ ਟਾਇਰ ਲੱਗੇ ਹੋਏ ਦੇਖੇ ਨੇ। ਇਹ ਬਣਾ 28,000 ਦਾ ਜੋੜਾ ਹੈ।
ਹਾਂਜੀ, ਇਹ ਰਿਮ ਸਣੇ ਹੁੰਦਾ ਸਾਰਾ ਕੁਝ ਕੰਪਲੀਟ ਹੁੰਦਾ।
ਰਿਮ ਵਿੱਚ ਕੰਪਲੀਟ ਰਿਮ ਹੋ ਗਿਆ, ਟਿਊਬ ਹੋ ਗਈ।
ਹਾਂਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਟਰਾਲੀਆਂ ਦੇ ਟਾਇਰ ਹੁੰਦੇ ਆ 1000 ਰੁਪਏ ਦੇ। ਆ ਮਾਲ ਪਿਆ ਜਿਹੜਾ।
ਠੀਕ ਹੈ ਜੀ। ਇਹ ਮਤਲਬ ਚੱਲਦੇ ਕੱਟੇ ਵੀ ਨੇ ਜੀ?
ਹਾਂਜੀ ਹਾਂਜੀ, ਚਲਦੇ ਆਉਂਦੇ ਆ।
ਠੀਕ ਹੈ ਜੀ। ਇਹ ਵੈਸੇ ਹਾਂਜੀ, ਇਹ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਟਾਇਰ, ਆਹੀ ਗੁੱਡੀ ਹੈ।
ਇਹ ਜ਼ਿਮੀਂਦਾਰੇ ਕੰਮ ਵਾਸਤੇ ਹੁੰਦੇ ਆ। ਹਾਂਜੀ।
ਤੇ ਇਹ ਜੋੜ ਟਾਇਰ ਮੰਨ ਕੇ ਚਲੋ ਵੀ ਕਿੰਨੇ ਕੁ ਦਾ ਪੈ ਜਾਊਗਾ ਜੀ?
ਇਹ 6 ਤੋਂ ਲੈ ਕੇ 8000 ਰੁਪਏ ਦਾ ਇੱਕ ਟਾਇਰ ਹੁੰਦਾ।
6 ਤੋਂ ਲੈ ਕੇ 8,000 ਰੁਪਏ ਦਾ ਟਾਇਰ ਆ। ਤੇ
ਜਿਵੇਂ ਆ ਪਏ ਆ ਦੋ ਟਾਇਰ, ਇਹਦੇ ਨਾਲ ਦਾ ਹੀ ਮਾਲ ਹੁੰਦਾ।
ਹਾਂਜੀ ਹਾਂਜੀ। ਤੇ ਇੱਕ ਇਹ ਨਾ ਹੋਇਆ ਵੀ ਵਿੱਚ ਵੀ ਕੱਲ੍ਹ ਨੂੰ ਕੋਈ ਭਰਾ ਆ ਜਾਵੇ, ਫਿਰ ਵਿੱਚੋਂ ਮੈਨੂੰ ਗਾਲਾਂ ਕੱਢੀ ਜਾਵੇ, ਕੋਈ ਪੈਚ ਪੁੱਚ ਟਾਇਰ ਵਗੈਰਾ, ਕੋਈ ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਕੁਛ ਵੀ ਨਹੀਂ, ਆਪਣਾ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ, ਉਹੀ ਗੱਲ ਨਾ ਵੀ ਇਹ ਪਹਿਲਾਂ ਦੱਸਣਾ ਬੰਦੇ ਨੂੰ ਜ਼ਰੂਰੀ ਹੈ।
ਹਾਂ ਹਾਂਜੀ ਹਾਂਜੀ, ਆਪਣਾ ਦੇਖੋ, ਚੈੱਕ ਕਰਕੇ ਲੈ ਕੇ ਜਾਓ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਕੋਈ ਜਿਵੇਂ ਆਉਂਦੇ ਆ ਉਵੇਂ ਵਿਕਦੇ ਆ ਅੱਗੇ।
ਤੇ ਹੋਰ ਜੋ 750 16 ਦੇ ਆਮ ਟਾਇਰ ਚੱਲਦੇ ਨੇ।
ਆਹ ਦੇਖੋ 7 ਪਿਆ 16।
ਠੀਕ ਹੈ ਜੀ। ਇਹ ਕਿੰਨੇ ਦਾ ਜੋੜਾ, ਕਿਹੜੀ ਕੰਪਨੀ ਦਾ ਜੀ ਇਹ?
ਇਹ ਏਸ਼ੀਅਨ ਦਾ ਹੁੰਦਾ ਹੈ, 7000 ਦਾ ਜੋੜਾ।
ਇਹ 7000 ਦਾ ਏਸ਼ੀਅਨ ਕੰਪਨੀ ਦਾ। ਤੇ ਫਿਰ ਇਹ
ਇਹਦੇ ਚ ਇੱਕ ਆਹ ਗੁੱਡੀ ਮਿਲ ਜਾਏਗੀ, ਇੱਕ ਇਹ ਵਾਲੀ ਮਿਲ ਜਾਏਗੀ।
ਇੱਕ ਆਹ ਵਾਲੀ ਮਿਲ ਜੂਗੀ ਹੈ ਜੀ। ਤੇ ਫਿਰ ਇਹ ਚੱਲਦਾ ਫਿਰ ਕਿਵੇਂ ਜੀ, ਗਾਰੰਟੀ ਵਾਰੰਟੀ?
ਇਹ ਨਵੇਂ ਨਵੇਂ ਹੁੰਦੇ ਆ, ਚੱਲਦਾ ਬਹੁਤ ਵਧੀਆ।
ਗਾਰੰਟੀ ਵਾਰੰਟੀ ਹੁੰਦੀ ਕੋਈ?
ਹਾਂਜੀ ਹਾਂਜੀ ਹਾਂਜੀ, ਮੈਨੂਫੈਕਚਰਿੰਗ ਫਾਲਟ ਦੀ ਹੁੰਦੀ ਹੈ, ਬਾਕੀ ਇਹਦੀ ਕੋਈ ਸ਼ਿਕਾਇਤ ਨਹੀਂ ਹੈ।
ਠੀਕ ਹੈ।
ਘਸਾਈ ਵੀ ਘੱਟ ਹੈ ਇਹਨਾਂ ਦੀ,
ਘਸਾਈ ਵੀ ਘੱਟਾ ਤੇ ਕੋਈ ਸ਼ਿਕਾਇਤ ਨਹੀਂ ਹੈਗੀ ਹੈ ਜੀ।
ਕੋਈ ਸ਼ਿਕਾਇਤ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਤੇ ਹੋਰ ਜਿਵੇਂ ਇੱਧਰ 4x4 ਵਾਲੇ ਆ ਗਏ ਟਾਇਰ ਵਾਲਾ, ਇਹ ਦੂਸਰੇ ਨੇ ਜਾਂ
ਇਹ 11 2 24 ਦੇ ਹੋ ਗਏ ਜੀ ਵਾਲੇ।
ਆਹ 4x4 ਦੇ ਹੈ ਜੀ?
ਹਾਂਜੀ।
11 2 24 ਦੇ। ਤੇ ਇਹ ਕਿਹੜੀ ਕੰਪਨੀ ਦਾ ਜੋੜਾ ਜੀ?
ਇਹ ਏਸ਼ੀਅਨ ਦਾ, MRL ਦਾ, ਸਪੀਡਵੇਜ਼ ਦਾ, ਦੋ ਤਿੰਨ ਕੰਪਨੀਆਂ ਹੁੰਦੀਆਂ।
ਠੀਕ ਹੈ ਜੀ। ਤੇ ਇਹ ਕਿੰਨੇ ਦਾ ਜੋੜਾ ਆਪਣੇ ਕੋਲ?
ਇਹ 12,000 ਦਾ ਜੋੜਾ ਹੁੰਦਾ।
ਇਹ 12,000 ਦਾ ਜੋੜਾ ਹੈ।
11 2 24, 12 2 24, ਉਹਦੇ ਨਾਲ।
ਠੀਕ ਹੈ, ਠੀਕ ਹੈ ਜੀ। 12 ਦਾ ਜੋੜਾ ਕਿੰਨੇ ਦਾ ਫਿਰ ਪਊਗਾ? ਇਹਦੇ ਨਾਲ ਫਰਕ ਰੇਟ ਦਾ ਹੈਗਾ ਕੋਈ ਮਾੜਾ ਮੋਟਾ?
ਉਹ 13,000 ਰੁਪਏ ਦਾ ਹੁੰਦਾ।
ਉਹ 1000 ਰੁਪਇਆ ਮਹਿੰਗਾ ਹੈ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਆਲੂਆਂ ਵਾਸਤੇ ਜੇ ਲੈਣੇ ਆ, ਉਹ ਪਿੱਛੇ ਪਏ ਆ ਆਲੂ ਵਾਸਤੇ।
ਉਹ ਦੂਸਰੇ ਉੱਚੇ, ਇਹ ਫਿਰ ਇਹ ਕਿੰਨਾ ਨੰਬਰ ਹੈ ਜੀ?
ਇਹ 9 3 32, 9 5 32, 8 3 32, ਸਾਰੇ ਸਾਈਜ਼ ਹੁੰਦੇ ਆ।
ਠੀਕ ਹੈ, ਠੀਕ ਹੈ ਜੀ।
ਇਹ ਇਹਦੇ ਨਾਲ ਦੇ ਚਾਰ ਟਾਇਰ ਲੈਣੇ ਹੋਣ ਤੇ ਕੀ ਰੇਟ ਹੈ?
2 ਮਿੰਟ ਖੜ੍ਹ, ਦੱਸ ਦਿੰਦੇ, 2 ਮਿੰਟ ਖੜ੍ਹ ਕੇ।
ਤੇ ਮਤਲਬ ਆਲੂ ਵਾਲਾ ਜਿਹੜਾ ਤੁਸੀਂ ਦੱਸ ਰਹੇ ਹੋ, ਇਹ ਕਿੰਨੇ ਦਾ ਪੈਂਦਾ ਜੀ ਜੋੜਾ ਜੀ?
28,000 ਦਾ ਜੋੜਾ।
ਇਹ 28,000 ਦਾ ਜੋੜਾ ਹੈ।
ਰਿਮਾਂ ਟਿਊਬਾਂ ਸਨ।
ਠੀਕ ਹੈ, ਠੀਕ ਹੈ ਜੀ। ਤੇ ਵੀਰ ਜੀ, ਟਾਇਰਾਂ ਤੋਂ ਇਲਾਵਾ ਜਾਂ ਐਕਸਲਾਂ ਤੋਂ ਇਲਾਵਾ ਕੋਈ ਹੋਰ ਵੀ ਰਿਮਾਂ ਵਗੈਰਾ ਤੋਂ ਇਲਾਵਾ ਆਪਣਾ ਕੋਈ ਕੰਮ ਹੈਗਾ ਜੀ? ਜਾਂ ਇਸੇ ਕੰਮ ਦੇ ਵਿੱਚ ਆਪਣਾ ਜ਼ਿਆਦਾਤਰ ਕੰਮ ਕਰਦੇ?
ਬਾਕੀ ਟਰੈਕਟਰ ਟਾਇਰ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ ਜੀ।
ਉਹ ਦੇਖਣਾ ਪਿੱਛੇ ਹੈਗੇ, ਉਹ ਦਿਖਾ ਦਿੰਦੇ ਤੁਹਾਨੂੰ।
ਚਲੋ ਆ ਜਾ ਗੁਰਦੀਪ, ਆਪਾਂ ਉੱਧਰ ਵੀ ਨਿਗਾਹ ਮਾਰ ਆਉਂਦੇ ਆ।
ਤੇ ਜਨਰੇਟਰਾਂ ਦੇ, ਛੋਟੀ ਟਰਾਲੀਆਂ ਦੇ।
ਕਿੱਧਰ ਕੋਲ ਲਾ ਦੇ ਗੁਰਦੀਪ ਨਿਗਾਹ। ਇਹ ਐਕਸਲ ਕਾਹਦੇ ਵਾਸਤੇ ਨੇ ਜੀ ਇਹ?
ਇਹ ਛੋਟੀ ਟਰਾਲੀਆਂ ਦੇ ਨੇ।
ਠੀਕ ਹੈ ਜੀ।
ਸਾਇਲੈਂਟ ਜਨਰੇਟਰਾਂ 'ਚ ਪੈਂਦੇ ਆ।
ਜਿਵੇਂ ਆਮ ਜਿਹੜੇ ਉਹ ਡੱਬਾ ਵਾਲੇ ਜਨਰੇਟਰ ਜਿਹੇ ਹੁੰਦੇ ਨੇ ਡੱਬੇ ਦੇ ਵਿੱਚ ਰੱਖੇ ਹੋਏ।
ਹਾਂਜੀ ਹਾਂਜੀ, ਉਹਨਾਂ ਵਾਸਤੇ ਪੈਂਦੇ ਆ।
ਠੀਕ ਹੈ ਜੀ, ਉਹਨਾਂ ਦੇ ਵਿੱਚ ਜਿਵੇਂ ਆਮ ਆਪਣੇ ਛੋਟੀ ਟਰਾਲੀਆਂ,
ਹਾਂਜੀ ਹਾਂਜੀ, ਉਹਦੇ ਵਾਸਤੇ।
ਕਈ ਵਾਰ ਭਰਾ ਵੀ ਸ਼ੌਕੀਨ ਹੁੰਦੇ ਨੇ ਕੱਖਾਂ ਵਾਲੇ ਜਾਂ ਰੇਹ ਵਗੈਰਾ ਵਾਸਤੇ ਕਰਵਾਉਂਦੇ ਹੋਣੇ।
ਹਾਂਜੀ ਹਾਂਜੀ, ਇਹ ਕਿਸੇ 'ਚ ਵੀ ਪਾ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਹੋਰ ਦਿਖਾਉਣੇ ਆ। ਬਾਕੀ ਇੱਧਰ ਵੀਰਾਂ ਦੀ ਖੁਦ ਦੀ ਮੈਨੂਫੈਕਚਰਿੰਗ ਦਾ ਇੱਧਰ ਹਿੱਸੇ ਦੇਖ ਲਓ ਤਿਆਰ ਹੋ ਰਹੇ ਨੇ। ਇਹ ਨਹੀਂ ਹੈਗਾ ਵੀ ਬਾਹਰੋਂ ਲੈ ਕੇ ਆਉਂਦੇ ਨੇ ਬਾਈ, ਉਹਨਾਂ ਆਪਣਾ ਮਾਲ ਆ, ਇਸ ਲਈ ਪੂਰੇ ਮਾਲ ਦੀ ਤਸੱਲੀ ਆਪਣੀ ਜੀ ਬਾਈ ਉਹਨਾਂ ਨੂੰ।
ਆ ਟਰੈਕਟਰ ਟਾਇਰ ਇੱਧਰੋਂ ਦਿਖਾ ਦਿਓ, ਅੰਦਰ ਸਾਰਾ ਟਾਇਰ ਪਿਆ।
ਆਹ ਗੁਰਦੀਪ ਦਿਖਾ ਦੇ ਇੱਧਰ, ਸਾਰਾ ਟਾਇਰਾਂ ਦਾ ਉਰੇ ਖਜ਼ਾਨਾ ਪਿਆ। ਉਹ ਜਿਹੜੀ ਵੀਰ ਉਹਨਾਂ ਕੋਲ ਪੁਰਾਣੇ ਟਾਇਰਾਂ ਦੇ ਵਿੱਚ ਵੀ, ਪੱਕਿਆਂ ਦੇ ਵਿੱਚ ਪੂਰਾ ਖਜ਼ਾਨਾ ਹੀ ਹੈ। ਮੈਨੂੰ ਲੱਗਦਾ ਜੀ 50% ਤੋਂ ਲੈ ਕੇ 90% ਤੱਕ ਟਾਇਰ ਵੀਰ ਉਹਨਾਂ ਕੋਲ ਹੈਗੇ ਨੇ। ਮਾੜੀ ਜਿਹੀ ਨਿਗਾਹ ਮਰਾਇਆ। ਤੇ ਫਿਰ ਇਹ ਮਤਲਬ ਕਿ ਚਲੋ ਜੀ, ਇਹ ਕਿਸ ਹਿਸਾਬ ਨਾਲ ਦਿੰਦੇ ਜੀ ਆਪਾਂ?
ਇਹ ਜੇ ਗੁੱਡੀ ਦੇ ਹਿਸਾਬ ਨਾਲ ਹੁੰਦਾ ਰੇਟ ਇਹਦਾ।
ਠੀਕ ਹੈ, ਵੀ ਕਿੰਨੇ ਪਰਸੈਂਟ ਰੁਪਏ ਜੀ?
ਹਾਂਜੀ, ਇਹਦੇ ਚ 12 28, 13 28, 14 28, 16 28, ਸਾਰੇ ਸਾਈਜ਼ ਮਿਲ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਨਹੀਂ ਇਹਦੇ ਵਿੱਚ ਤਾਂ ਚਲੋ ਇਹ ਆ ਵੀ ਬੰਦਾ ਜੇ ਜੁੜੇ ਜਾਊਗਾ ਮੌਕੇ ਤੇ ਆ ਕੇ ਰੇਟ ਆਪਣਾ ਹੋ ਜਾਊਗਾ।
ਹਾਂਜੀ, ਇਹ ਵਪਾਰੀਆਂ ਵਾਸਤੇ ਜਿਵੇਂ ਕੋਈ 20 30 ਪੈਸੇ, 40 ਪੈਸੇ, 50 ਪੈਸੇ, ਹਰੇਕ ਗੁੱਡੀ ਦਾ ਮਾਲ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਨਵੇਂ ਵਰਗੇ ਲੈਣੇ, ਨਵੇਂ ਵਰਗੇ ਵੀ ਮਿਲ ਜਾਣਗੇ, 70 80 ਪੈਸੇ ਦਾ ਵੀ ਮਾਲ ਮਿਲ ਜਾਏਗਾ, ਸਾਰਾ ਮਾਲ ਮਿਲ ਜਾਏਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਆ ਵੀਰੇ ਆਪਾਂ ਵੀਡੀਓ ਵਿੱਚ ਵੀ ਰੇਟ ਨਹੀਂ ਬੋਲ ਸਕਦੇ ਕਿਉਂਕਿ ਜੋੜੀ ਕਈ ਵਾਰ ਆਪਾਂ ਹੋਰ ਜੋੜੀ ਦਾ ਰੇਟ ਦੱਸ ਦਈਏ ਬੰਦਾ ਆ ਕੇ ਹਾਂ ਰੋਜ਼ ਵਿਕਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਰੋਜ਼ ਆਉਂਦੇ ਆ, ਰੋਜ਼ ਵਿਕਣੀ ਆ ਨਵੀਂ।
ਸਹੀ ਗੱਲ ਹੈ। ਤੇ ਇੱਕ ਜਿਵੇਂ ਇੱਧਰ ਆਹ ਰੇਡੀਅਲ ਪਏ ਨੇ ਜੀ, ਇਹ ਕਿਹੜਾ ਨੰਬਰ ਟਾਇਰ ਜੀ?
ਇਹ BKT ਦਾ
ਇਹ ਨੰਬਰ ਕਿੰਨਾ ਜੀ?
13 28 ਦਾ।
ਇਹ 1328 ਦਾ। ਤੇ
ਇਹ ਨਵੇਂ ਵਰਗੇ ਹੀ ਆ ਟਾਇਰ।
ਇਹ ਕਿੰਨੇ ਕੁ ਦੀ ਪੈ ਜੂ ਜੋੜੀ ਆਪਣੇ ਕੋਲ?
ਇਹ 32,000 ਦਾ ਜੋੜਾ ਹੁੰਦਾ।
32,000 ਦੀ ਜੋੜੀ ਪੈ ਜੂਗੀ। ਠੀਕ ਹੈ, ਠੀਕ ਹੈ ਜੀ।
ਤੇ ਹਾਂਜੀ ਵੀਰੋ, ਇਹ ਸੀ ਬਾਈ ਜੀ, ਇਹਦੇ ਉੱਪਰ ਮਾਰ ਇੱਕ ਵਾਰ ਫਿਰ ਤੋਂ ਨਿਗਾਹ, ਚੰਨੀ ਸ਼ਾਈਨਿੰਗ ਟਾਇਰਸ, ਉੱਪਰ ਨਾਲ ਕੰਟੈਕਟ ਨੰਬਰ ਵੀ ਲਿਖੇ ਹੋਏ ਨੇ। ਜਿਹਦੇ ਆਪਾਂ ਤੁਹਾਨੂੰ ਐਕਸਲਾਂ ਦੀ, ਰਿਮਾਂ ਦੀ ਤੇ ਟਾਇਰਾਂ ਦੀ ਆਪਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਤੇ ਵੀਡੀਓ ਦੇ ਵਿੱਚ ਬਾਈ ਜੀ ਨੇ ਸਾਰਾ ਆਪਾਂ ਨੂੰ ਆਪਣਾ ਡਾਟਾ, ਬਾਇਓ ਡਾਟਾ ਟਾਇਰਾਂ ਦਾ, ਰਿਮਾਂ ਦਾ ਤੇ ਐਕਸਲਾਂ ਦਿੱਤਾ। ਬਾਈ ਸਭ ਤੋਂ ਪਹਿਲਾਂ ਆਪਣੀ ਦੁਕਾਨ ਦਾ ਇੱਕ ਵਾਰ ਫਿਰ ਤੋਂ ਐਡਰੈਸ ਤੇ ਲੋਕੇਸ਼ਨ ਦੱਸ ਦਿਓ ਜੀ।
ਟਰੈਕਟਰ ਮਾਰਕੀਟ ਹੈਗੀ ਹੈ ਜੀ ਰਾਜਪੁਰਾ ਰੋਡ ਤੇ।
ਠੀਕ ਹੈ ਜੀ।
ਉੱਥੇ ਟਰੈਕਟਰ ਮਾਰਕੀਟ ਦੀ 175 ਨੰਬਰ ਸ਼ਾਪ ਹੈ।
ਹਾਂਜੀ ਹਾਂਜੀ।
175 ਵੀ ਹੈ, 180 ਵੀ ਹੈ।
ਠੀਕ ਹੈ ਜੀ। 175 ਤੇ 180 ਦੋ ਇਕੱਠੀਆਂ ਹੋ ਗਈਆਂ ਜੀ।
ਹਾਂਜੀ, ਆਪਣੇ ਹਾਂਜੀ, ਦੋ ਸ਼ਾਪ।
ਤੇ ਬਾਈ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੇ ਆਪ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ।
Thank you.
ਹਾਂਜੀ ਵੀਰੋ, ਇਹ ਸੀ ਆਪਣੀ ਵੀਡੀਓ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਫੋਲੋ ਕਰ ਲਿਓ। ਬਾਕੀ ਆਪਣੇ Instagram ਨੂੰ ਫੋਲੋ ਕਰ ਲਿਓ, ਸੇਮ ਨੇਮ ਤੇ ਆਪਣਾ ਪੇਜ ਬਣਿਆ ਹੋਇਆ। ਬਾਕੀ ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।